ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ। ਹਾਲਾਂਕਿ ਕਿੰਨੇ ਵਰ੍ਹੇ ਹੋ ਗਏ ਇਸ ਕੈਂਪਸ ਨੂੰ ਛੱਡਿਆਂ, ਪਰ ਹਾਲੇ ਵੀ ਗਾਹੇ ਬਗਾਹੇ ਜਦੋਂ ਵੀ ਵਕਤ ਮਿਲਦਾ, ਚਾਹੇ ਰਾਤ ਨੂੰ ਆਈਏ, ਚਾਹੇ ਦਿਨੇ ਆਈਏ, ਇੱਥੇ ਸਜਦਾ ਜ਼ਰੂਰ ਕਰਕੇ ਜਾਂਦੇ ਹਾਂ, ਕਿਸੇ ਵੀ ਟੂਰ ਤੋਂ ਵਾਪਸ ਆਈਏ। ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ, ਤੇ ਉਹਦੀ ਸਾਰੀ ਦੇਖ ਰੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ। ਉਹ ਘਰ ਜਿਸ ਤਰ੍ਹਾਂ ਵੀ ਚੱਲਦਾ, ਚੰਗਾ ਮਾੜਾ, ਉਹ ਘਰਦਿਆਂ ਦੀ ਜ਼ਿੰਮੇਵਾਰੀ ਆ। ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ, ਬਹੁਤ ਚੰਗੀ ਗੱਲ ਆ, ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰ ਲਓ, ਮੇਰੇ ਖਿਆਲ ਉਹ ਘਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ। And this is very wise of the Ministry of the Higher Education ਕਿ ਉਹਨਾਂ ਨੇ ਅਹ, ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥੋਡੋਲੋਜੀ ਸੀਗੀ, ਉਹਨੂੰ ਰਿਟੇਨ ਰੱਖਿਆ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਕਰਦਾ ਇਸ ਗੱਲ ਤੇ। ਤੇ ਇਹ ਇਹ ਜਿਹੜਾ ਮੋਰਚਾ ਹੈ, ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ, ਜਿਹਦੇ ਕਰਕੇ ਜਿਹੜੀ ਸਟੂਡੈਂਟ ਦੀ ਸੋਲੀਡੈਰਿਟੀ ਆ, ਉਹ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਦੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ। ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ। ਅੱਜ ਹੀ ਸਵੇਰੇ, ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਮੇ- ਇਹ ਮੇਰਾ ਸਭ ਤੋਂ ਪਹਿਲਾ ਜ਼ਾਤੀ ਅਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਦਾ। ਇਸ ਗੱਲ ਦੀ ਗੁਸਤਾਖੀ ਮਾਫੀ ਚਾਹੁੰਦਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ, ਪਰ ਜਿੱਦਾਂ ਕਿ ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਇਹ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਹਾਂ, ਇੱਥੋਂ ਅਸੀਂ ਵੱਡੇ ਹੋਏ ਹਾਂ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ, ਕੈਂਪਸ ਦੀ ਜਿਹੜੀ ਅ, ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਝ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ ਡੇਢ ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ। ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼, ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ
ਬਾਈ, ਇੱਕ ਬਾਈ ਇੱਕ ਗਾਣਾ, ਪੀਯੂ ਦੀ ਮਿੱਟੀ।
ਸੋਨਿਹਾ।
ਆ ਪੀਯੂ ਦੀ ਮਿੱਟੀ।
ਹਾਂ, ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ।
ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ, ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇਹ ਮੇਰਾ ਦੂਜਾ ਘਰ ਆ। ਦੋ ਨੰਬਰ ਹੋਸਟਲ ਦੇ ਇੱਕ ਤਰਤਾਲੀ, ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਪਾਲੀ, ਇਕੱਠੇ ਹੋ ਕੇ ਦੀਵੇ ਬਾਲਕੋਨੀ ਚ ਜਗਾਈ, ਆ ਜਾ ਮੇਰੇ ਮਿੱਤਰਾ ਦੀਪਾਵਲੀ ਮਨਾਈਏ। ਮੈਂ ਤਾਂ ਤਹਿ ਦਿਲ ਤੋਂ ਹਮੇਸ਼ਾ ਰਿਣੀ ਆ। Being the global brand ambassador, ਮੈਂ ਜਿੱਥੇ ਜਿੱਥੇ ਜਾਂਦਾ, ਰੀਸੈਂਟਲੀ ਇੰਟਰਵਿਊਜ਼ ਦੇ ਵਿੱਚ ਨੱਬੇ ਪਰਸੈਂਟ ਨਹੀਂ, ਸੱਠ ਪਰਸੈਂਟ ਨਹੀਂ ਤਾਂ ਪੰਜਾਹ ਪਰਸੈਂਟ ਤਾਂ ਐਟਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਆ। ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਜੋਂ ਸਾਡੀ ਬਹੁਤ ਹਮਾਇਤ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਂਝ ਬਰਕਰਾਰ ਰੱਖੇ।
ਅੱਗੇ ਵੀ ਅੱਗੇ ਹਾਜ਼ਰ ਰਹੋਗੇ, ਕਿਉਂਕਿ ਮਿੱਟੀ ਕਮਰਸ਼ੀਅਲ ਕਰ ਰਹੀ ਹੈ।
Thank you ਜੀ। ਹਾਂਜੀ।
ਮਿੱਟੀ ਕਮਰਸ਼ੀਅਲ ਹੋ ਰਹੀ ਹੈ, ਕੇਂਦਰ ਸਰਕਾਰ ਕਰ ਰਹੀ ਹੈ। ਅੱਗੇ ਵੀ ਨਾਲ ਰਹੋਗੇ ਇਸੇ ਤਰੀਕੇ ਨਾਲ?
ਨਹੀਂ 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 ਨਹੀਂ, ਸੌ ਪਰਸੈਂਟ ਜੀ, ਜਿੰਨਾ ਚਿਰ ਸਾਹ ਚੱਲਦੇ ਨੇ। ਇਹ ਤਾਂ ਮੇਰਾ ਮੱਕਾ ਹੈ, ਮੈਂ ਤਾਂ ਇੱਥੇ ਆਉਂਦਾ ਹੀ ਆ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ, ਪੰਜਾਬ ਸਾਡਾ ਸੂਬਾ ਹੈ, ਇਹ ਸਾਡੀ ਵਿਰਾਸਤ ਆ। ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜੀ, ਜਿੱਥੇ ਯੂਨੀਵਰਸਿਟੀ ਆਈ, ਸੋਲਨ ਤੋਂ ਹੋ ਕੇ ਜਦੋਂ ਦੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ, ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਟ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ, ਇਹਦੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਐਜੂਕੇਸ਼ਨਸ ਦੀਆਂ you know EMPLOYMENT ਵਧ ਰਹੀ ਆ। ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਬਾਇਸ ਹੈ। ਸਾਨੂੰ ਸਾਰਿਆਂ ਨੂੰ ਇਹਦੀ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ, ਸਾਡਾ ਜਿਹੜਾ ਹੈਰੀਟੇਜ ਆ, ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਹਾਨੂੰ ਵੀ ਬੀਇੰਗ ਪੰਜਾਬੀ ਔਰ ਬੀਇੰਗ ਹਰਿਆਣਵੀ ਔਰ ਬੀਇੰਗ ਫਰੋਮ ਹਿਮਾਚਲ ਪ੍ਰਦੇਸ਼, ਚਾਹੇ ਕਸ਼ਮੀਰ, ਚਾਹੇ ਦਿੱਲੀ, whatever the state of the India, ਜੇਕਰ ਤੁਸੀਂ ਇੱਥੇ ਹੋ ਤੇ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਹੈ।